ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਠੀਕ ਠਾਕ ਸਾਰੇ ਵੀਰ ਜੀ? ਤੇ ਅੱਜ ਨਾ ਗੱਲ ਕਰਦੇ ਹਾਂ ਆਪਾਂ B L B ਬਾਰੇ, ਇਹਦਾ ਵਧੀਆ ਜਿਹਾ ਹੱਲ ਦੱਸਦੇ ਹਾਂ ਪੂਰਾ ਟੌਪ ਦਾ। ਚਲੋ ਵੀਡੀਓ ਦੇ ਬਾਰੇ ਆਪਾਂ ਅੱਗੇ ਵੀ ਪਾਈ, ਅੱਜ ਤੋਂ ਕੋਈ ਮਹੀਨਾ ਪਹਿਲਾਂ ਪਾਈ ਹੋਊਗੀ ਜਾਂ ਪੱਚੀ ਦਿਨ ਪਹਿਲਾਂ, ਜਿਹੜੇ ਭਰਾ ਪੇਜ ਨਾਲ ਜੁੜੇ ਉਹਨਾਂ ਨੂੰ ਪਤਾ ਹੀ ਹੈ ਜੀ। ਉਦੋਂ ਸਾਡੇ ਏਰੀਏ ਦੇ ਵਿੱਚ ਖਾਸ ਕਰਕੇ ਉੱਨੀ ਪਚਾਸੀ, ਪੰਦਰਾਂ ਨੌ, ਸੋਲਾਂ ਬਾਨਵੇਂ ਜਿਹੜੀਆਂ ਅਗੇਤੀਆਂ ਡੀ ਐਸ ਆਰ ਸੀ, ਉਹਨਾਂ ਤੇ ਅਟੈਕ ਆ ਗਿਆ ਸੀ। ਉਦੋਂ ਵੀ ਇੱਕ ਵੀਡੀਓ ਪਾਈ ਸੀ, ਹੁਣ ਫੇਰ ਪਾਉਣ ਲੱਗੇ ਆ। ਚੱਕਰ ਇਹ ਆ ਕਿ ਹੁਣ ਨਾ ਇੱਧਰ ਚਲੋ ਜਿਹੜੇ ਭਰਾ ਆਪਣੇ ਏਰੀਏ ਦੇ ਉਹਨਾਂ ਨੂੰ ਪਤਾ ਹੀ ਆ, ਅਟੈਕ ਆਉਣ ਲੱਗ ਪਿਆ ਪੰਦਰਾਂ ਨੌ, ਸੋਲਾਂ ਬਾਨਵੇਂ, ਠੀਕ ਹੈ ਜੀ, ਗਿਆਰਾਂ ਇੱਕੀ, ਸਤਾਰਾਂ ਅਠਾਰਾਂ ਹਾਈਬ੍ਰਿਡ ਝੋਨੇ ਤੇ ਸੁਪਰੀਮ ਇੱਕ ਸੌ ਦਸ ਝੋਨੇ ਨੂੰ ਕਿਤੇ ਕਿਤੇ ਆਇਆ, ਜ਼ਿਆਦਾ ਨਹੀਂ ਆਇਆ, ਕਿਤੇ ਕਿਤੇ ਆਇਆ ਹੁਣ। ਇਹਦਾ ਨਾ ਵਧੀਆ ਜਿਹਾ ਹੱਲ ਦੱਸਦੇ ਟੌਪ ਦਾ ਆਪਾਂ। ਚਲੋ ਦਵਾਈਆਂ ਤੇ ਬਥੇਰੀਆਂ ਹੀ ਆਉਂਦੀਆਂ, ਉਹਨਾਂ ਬਾਰੇ ਵੀ ਆਪਾਂ ਕਰ ਲੈਂਦੇ ਹਾਂ ਗੱਲ, ਠੀਕ ਹੈ ਨਾ। ਤੇ ਬਾਕੀ ਨਾ ਅਸੀਂ ਨਾ ਪਹਿਲੋਂ ਪੂਸਾ ਚੁਤਾਲੀ ਝੋਨਾ ਲਾਉਂਦੇ ਹੁੰਦੇ ਹਾਂ, ਚਲੋ ਹੁਣ ਬੰਦ ਕਰਤਾ, ਉਹਨੂੰ ਇੱਕ ਸਾਲ ਅਟੈਕ ਆ ਗਿਆ। ਅਸੀਂ ਬਥੇਰੇ ਪੰਗੇ ਲੈ ਲੈ ਵੇਖੇ ਉਦੋਂ, ਸਾਰੀਆਂ ਦਵਾਈਆਂ ਵਰਤ ਕੇ ਵੇਖੀਆਂ ਸੀ, ਪਰ ਜਿਹੜੀ ਦਵਾਈ ਨੇ ਆਪਣੇ ਉਹ B L B ਡੱਕੀ ਤੇ ਜਿਹੜੀ ਹੁਣ ਤੱਕ ਸਾਨੂੰ ਰਿਜ਼ਲਟ ਦਿੰਦੀ ਆਉਂਦੀ ਆ, ਕਿਉਂਕਿ ਆਪਾਂ ਅੱਗੇ ਵੀਡੀਓ ਪਾਉਂਦੇ ਹੁੰਦੇ ਆ, ਆਪਾਂ B L B ਵਾਲੀ ਦਵਾਈ ਜਦੋਂ ਝੋਨਾ ਗੋਬ ਦੇ ਵਿੱਚ ਹੁੰਦਾ ਉਦੋਂ ਨਾਲ ਹੀ ਪਾ ਦਈਦੀ, ਆਪਾਂ ਕਦੀ ਦਵਾਈ ਲੇਟ ਨਹੀਂ ਕੀਤੀ, ਠੀਕ ਹੈ। ਇਹਦੇ ਆਉਣ ਦੇ ਆਪਾਂ ਕਾਰਨ ਦੱਸ ਦਿੰਦੇ ਹਾਂ ਪਹਿਲਾਂ, ਇਹ ਆਉਂਦਾ ਕਦੋਂ, B L B ਆਉਂਦੀ ਕਦੋਂ? ਆਉਣਾ ਇਹਨੇ ਉਦੋਂ ਆ ਜਦੋਂ ਬਾਰਿਸ਼ਾਂ ਪੈਂਦੀਆਂ ਹੋਣ, ਠੀਕ ਹੈ ਜੀ। ਬਾਰਿਸ਼ਾਂ ਤੋਂ ਬਾਅਦ ਜਿਵੇਂ ਹੁਣ ਮਰੋੜੇ ਲੱਗਣ ਡਏ ਆ, ਮਰੋੜੇ ਕਹਿ ਲਓ, ਕਈ ਕਈ ਕਿਤੇ ਚਮਾਸੇ ਕਹਿ ਲੈਂਦੇ, ਵੱਖੋ ਵੱਖਰੀ ਬੋਲੀ ਨਾ ਸਾਰੀ। ਸਿੱਧਾ ਆਪਾਂ ਜੇ ਲਾ ਲਈਏ ਟੈਂਪਰੇਚਰ ਅਠਾਈ ਤੋਂ ਪੈਂਤੀ, ਠੀਕ ਹੈ ਜੀ, ਤੇ ਜਿਹੜੀ ਹਿਊਮਿਡਿਟੀ ਆ ਉਹ ਸੱਤਰ ਤੋਂ ਪਲੱਸ ਹੋਵੇ, ਤੇ ਜਾਂ ਸੌਖਾ ਜਿਹਾ ਹਿਸਾਬ ਲਾ ਲਓ ਵੀ ਜਦੋਂ ਘੱਟ ਟੈਂਪਰੇਚਰ ਦੇ ਵਿੱਚ ਆਪਾਂ ਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ, ਉਦੋਂ ਇਹਨੇ ਆਉਣਾ ਹੀ ਹੁੰਦਾ ਜੀ, ਠੀਕ ਹੈ ਜੀ, ਆ ਹੀ ਜਾਂਦੀ ਹੈ ਬਾਰਿਸ਼ਾਂ ਤੋਂ ਬਾਅਦ ਜਦੋਂ ਚਮਾਸੇ ਵੱਜਦੇ। ਇਹਦੇ ਤੇ ਨਾ ਦਵਾਈਆਂ ਆਉਂਦੀਆਂ, ਜਿਵੇਂ ਪਹਿਲੀ ਗੱਲ ਕਈ ਭਰਾ ਕੀ ਕਰਦੇ, ਮਾਈਸਿਨ ਗਰੁੱਪ ਪਾ ਦਿੰਦੇ ਗੋਬ 'ਚ, ਉਹ ਗਲਤੀ ਭੁੱਲ ਕੇ ਨਾ ਕਰਿਓ। ਮਾਈਸਿਨ ਦੀਆਂ ਪੁੜੀਆਂ ਜਿਹੜੇ ਭਾ ਭਰਾ ਪਾਉਂਦੇ ਉਹਦੇ ਅੱਜ ਹੀ ਬੰਦ ਕਰ ਦੋ, ਪਾਇਆ ਨਾ ਕਰੋ ਜੀ। ਚਲੋ ਜੇ ਐਤਕੀਂ ਪੈ ਗਈਆਂ, ਅਗਲੇ ਸਾਲ ਤੋਂ ਇਹ ਗਲਤੀ ਨਾ ਕਰਿਓ। ਤੇ ਕਈ ਦੁਕਾਨਦਾਰ ਬਹੁਤ ਵਧੀਆ ਨਹੀਂ ਦਿੰਦੇ ਕਿਸਾਨਾਂ ਨੂੰ ਇਹ ਪੁੜੀਆਂ, ਕਈ ਦੁਕਾਨਦਾਰ ਚਲੋ ਦੇ ਵੀ ਦਿੰਦੇ ਨਾਲ, ਪਰ ਉਹ ਪੁੜੀਆਂ ਪਾਉਣੀਆਂ ਨਹੀਂ ਚਾਹੀਦੀਆਂ। ਇਹਦੇ ਤੇ ਦਵਾਈ ਕਿਹੜੀ ਆਉਂਦੀ ਜੀ? ਕਸੁੱਗਾ ਮਾਈਸਿਨ ਵੀ ਆਉਂਦੀ, ਉਹ ਵੀ ਭਰਾ ਵਰਤ ਵਰਤਦੇ, ਅਸੀਂ ਵਰਤ ਕੇ ਵੇਖੀ, ਨਹੀਂ ਕੋਈ ਫਰਕ ਪਿਆ, ਠੀਕ ਹੈ ਜੀ। ਪਲੰਟੋਮਾਈਸਿਨ ਆਉਂਦੀ ਐਰਜ ਦੀ, ਉਹਦੇ ਨਾਲ ਵੀ ਇੱਕ ਪਰਸੈਂਟ ਨਹੀਂ ਫਰਕ ਹੈਗਾ। ਸਟੈਪਟੋ ਦੀਆਂ ਪੁੜੀਆਂ ਆਉਂਦੀਆਂ ਜੀ, ਉਹਦਾ ਵੀ ਕੋਈ ਇਹਦਾ ਰਿਜ਼ਲਟ ਨਹੀਂ ਹੈਗਾ ਜੀ B L B ਦੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਤੇ ਜਿਹੜੀ ਹੈਗੀ ਆ ਆਉਂਦੀ ਕਸੁੱਗਾ ਮਾਈਸਿਨ, ਕਸੁੱਗਾ ਮਾਈਸਿਨ ਦਾ ਵੀ ਕਈਆਂ ਨੇ ਬਹੁਤ ਵੇਖਿਆ ਕਰਕੇ, ਅਸੀਂ ਵੀ ਕਰਕੇ ਵੇਖੀ, ਉਹਦਾ ਵੀ ਕੋਈ ਰਿਜ਼ਲਟ ਨਹੀਂ ਹੈਗਾ।
ਜਿਹੜੀ ਆਪਣੀ ਕਾਪਰ ਹੁੰਦੀ, ਕਾਪਰ ਦਾ ਵੀ ਕੋਈ ਰਿਜ਼ਲਟ ਨਹੀਂ ਹੈਗਾ। ਕਈ ਭਰਾ ਕੋਸਾਈਡ ਵੀ ਕਰਦੇ ਆ, ਠੀਕ ਹੈ ਜੀ, ਕਈ ਭਰਾ ਬਲਾਈਟੌਕਸ ਕਰਦੇ ਆ, ਕਈ ਕੋਣਿਕਾ ਦਵਾਈ ਆਉਂਦੀ ਉਹ ਕਰਦੇ ਆ, ਪਰ ਕਿਸੇ ਦਾ ਰਿਜ਼ਲਟ ਨਹੀਂ ਜੇ ਇਹਦੇ ਤੇ ਹੈਗਾ। ਜੇ ਤੇ ਟੌਪ ਦਾ ਰਿਜ਼ਲਟ ਲੈਣਾ, B L B ਆ ਗਈ ਆ, ਚਾਹੇ ਜਿੰਨੀ ਮਰਜ਼ੀ ਆ ਗਈ, ਇੱਕ ਸਸਤੀ ਜੀ ਤੇ ਵਧੀਆ ਹੱਲ ਤੁਹਾਨੂੰ ਦੱਸਦੇ ਹਾਂ। ਉਹ ਦਵਾਈ ਆ ਜੀ, ਚਲੋ ਸਪਰੇਅ ਉਹਦੀ ਇਹ ਆ ਕਿ ਆਪਾਂ ਸਵੇਰੇ ਸਵੇਰੇ ਜਾਂ ਸ਼ਾਮ ਦੇ ਟਾਈਮ ਕਰਨੀ ਆ। ਉੱਦਾਂ ਆਪਾਂ ਇਹ ਨਹੀਂ ਕਿ ਦੁਪਹਿਰੇ ਸਪਰੇਅ ਕਰਨੀ, ਸ਼ਾਮ ਦੇ ਟਾਈਮ ਸਵੇਰੇ ਸਪਰੇਅ ਕਰਕੇ ਵੇਖਿਓ ਵੇਖਿਓ ਸੌ ਪਰਸੈਂਟ ਹੱਲ। ਉਹ ਦਵਾਈ ਹੈਗੀ ਹੈ ਜੀ ਬੈਕਟਾ ਵਾਈਪ, ਆਈਪੀਐਲ ਕੰਪਨੀ ਦੀ ਆਉਂਦੀ ਆ, ਬੈਕਟਾ ਵਾਈਪ ਦਵਾਈ ਆ। ਉਹਦੀ ਡੋਜ਼ ਦੱਸ ਦਿੰਨੇ ਅਸੀਂ ਤੇ ਸੱਤ ਸੌ ਐਮ ਐਲ ਨਾਲ ਹੀ ਪਾ ਦਿੰਨੇ ਝੋਨੇ ਦੇ ਵਿੱਚ, ਜਦੋਂ ਆਪਣਾ ਝੋਨਾ ਗੋਬ ਦੇ ਵਿੱਚ ਹੁੰਦਾ। ਸਾਡੇ ਕਦੀ ਉਦੋਂ ਬਾਅਦ ਦਿੱਕਤ ਨਹੀਂ ਆਈ। ਪਹਿਲੋਂ ਜਦੋਂ ਆ ਗਈ ਆ ਗਈ, ਉਸ ਤੋਂ ਬਾਅਦ ਅਸੀਂ ਪੱਕੀ ਨਾਲ ਪਾਉਣ ਲੱਗ ਪਏ, ਉਦੋਂ ਬਾਅਦ ਕਦੇ ਕੋਈ ਆਪਣੇ ਦਿੱਕਤ ਨਹੀਂ ਆਈ। ਡੋਜ਼ ਉਹਦੀ ਹੈਗੀ ਹੈ ਜੀ, ਜੇ ਤੇ B L B ਨਹੀਂ ਆਈ, ਅੱਗੇ ਵੀ ਆਪਾਂ ਦੱਸਿਆ ਸੀ, ਉਹਦੀ ਡੋਜ਼ ਹੈਗੀ ਸੱਤ ਸੌ ਐਮ ਐਲ, ਠੀਕ ਹੈ ਜੀ। ਜੇ ਆਪਣੇ ਖੇਤਾਂ ਦੇ ਵਿੱਚ B L B ਆ ਗਈ, ਫਿਰ ਉਹਦੀ ਡੋਜ਼ ਹੈਗੀ ਹੈ ਜੀ ਇੱਕ ਲੀਟਰ। ਤੇ ਉਹ ਸਪਰੇਅ ਦਾ ਵਰਤਣ ਦਾ ਤਰੀਕਾ ਇਹ ਆ, ਅੱਗੇ ਵੀ ਭਰਾਵਾਂ ਨੂੰ ਦੱਸਿਆ ਸੀ ਕਿ ਕਿੱਲੇ ਦੇ ਹਿਸਾਬ ਨਾਲ ਤੁਸੀਂ ਤਿੰਨ ਚਾਰ ਸੌ ਜਾਂ ਅੱਧਾ ਕਿਲੋ, ਚਲੋ ਚਾਰ ਸੌ ਗ੍ਰਾਮ ਤੋਂ ਚਾਲੂ ਕਰ ਲਓ ਤੁਸੀਂ, ਅੱਧਾ ਕਿਲੋ, ਕਿਲੋ, ਜਿੰਨਾ ਵੀ ਮਰਜ਼ੀ ਗੁੜ ਲੈ ਲਓ ਜੀ, ਚਾਰ ਸੌ ਗ੍ਰਾਮ ਜਾਂ ਕਿਲੋ ਵੀ ਤੁਸੀਂ ਲੈ ਸਕਦੇ ਜੀ। ਗੁੜ ਲੈ ਕੇ ਜਿਵੇਂ ਆਪਾਂ ਅੱਜ ਸ਼ਾਮ ਨੂੰ ਸਪਰੇਅ ਕਰਨੀ ਤੇ ਸਵੇਰੇ ਸਵੇਰੇ ਉਹਨੂੰ ਦਵਾਈ ਨੂੰ ਘੋਲ ਲਓ, ਜਿਵੇਂ ਪੰਜ ਸੱਤ ਲੀਟਰ ਪਾਣੀ ਲੈ ਕੇ ਤੇ ਜਾਂ ਦੋ ਲੀਟਰ ਪਾਣੀ ਲੈ ਕੇ ਗੁੜ ਘੋਲ ਲਓ ਜੀ, ਉਹਦੇ ਵਿੱਚ ਇਹ ਦਵਾਈ ਪਾ ਦਿਓ। ਉਹਦੇ ਨਾਲ ਉਹਦਾ ਜਿਹੜਾ ਹੈਗਾ ਦਵਾਈ ਐਕਟਿਵ ਹੋ ਜਾਂਦੀ ਪੂਰਾ, ਠੀਕ ਹੈ ਜੀ। ਤੇ ਜੇ ਤੁਸੀਂ ਵੱਧ ਸਪਰੇਅ ਕਰਨੀ ਜਿੰਨੀ ਵੀ, ਚਾਹੇ ਤੁਸੀਂ ਦਸਾਂ ਵੀਹਾਂ ਕਿੱਲਿਆਂ ਨੂੰ ਜਿੰਨਿਆਂ ਨੂੰ ਵੀ ਸਪਰੇਅ ਕਰਨੀ, ਉਸ ਹਿਸਾਬ ਨਾਲ ਗੁੜ ਲੈ ਲੈਣਾ ਤੁਸੀਂ, ਜਿੰਨੀ ਉਹਦੀ ਡੋਜ਼ ਆ। ਜੇ ਬਿਮਾਰੀ ਆ ਗਈ ਆ ਤੇ ਇੱਕ ਲੀਟਰ, ਜੇ ਨਹੀਂ ਆਈ ਆ ਤੇ ਸੱਤ ਸੌ ਐਮ ਐਲ ਉਹ ਗੁੜ ਦੇ ਵਿੱਚ ਘੋਲ ਕੇ ਫਿਰ ਸਪਰੇਅ ਕਰਿਓ ਜੀ। ਇਹਦਾ ਇਹ ਆ ਕਿ ਕਿਸੇ ਵੀ ਯਾਨੀ ਕਿ ਕਾਪਰ ਦੇ ਨਾਲ ਨਹੀਂ ਇਹ ਹੋਣੀ, ਕਿਸੇ ਵੀ ਮਾਈਸਿਨ ਗਰੁੱਪ ਦੇ ਨਾਲ ਨਹੀਂ ਹੋਣੀ, ਹੋਰ ਜਿਹੜੇ ਆਪਾਂ ਫੰਗੀਸਾਈਡ ਇਨਸੈਕਟੀਸਾਈਡ ਵਰਤਦੇ ਆ ਉਹਨਾਂ ਸਾਰਿਆਂ ਦੇ ਨਾਲ ਹੀ ਆਪਾਂ ਕਰ ਸਕਦੇ ਆ। ਤੇ ਜਿਹੜੇ ਜਿਹੜੇ ਭਰਾਵਾਂ ਦੇ ਦਿੱਕਤ ਆ ਗਈ ਆ B L B ਦੀ, ਇੱਕ ਵਾਰ ਕਰਕੇ ਵੇਖਿਓ, ਕਈ ਵੀਰ ਕਹਿੰਦੇ ਇਹ ਦਿੱਕਤ ਆ ਗਈ ਆ, ਤੇ ਰਿਜ਼ਲਟ ਦੱਸਿਓ ਫਿਰ। ਇੱਕ ਬੰਨੇ ਜਿਹੜੀ ਮਰਜ਼ੀ ਤੁਸੀਂ ਕਰ ਲਓ ਕਾਪਰ ਜੋ ਕੁਝ ਵੀ, ਕਿਉਂਕਿ ਆਪਾਂ ਜੋ ਕੁਝ ਵਰਤਦੇ ਆ, ਜਿਹੜੇ ਤਰੀਕਿਆਂ ਨਾਲ ਆਪਣੇ ਹੱਲ ਹੋਇਆ ਆਪਾਂ ਉਹ ਦੱਸਾਂਗੇ, ਉੱਦਾਂ ਨਹੀਂ ਆਪਾਂ ਦੱਸਦੇ ਕਿਸੇ ਭਰਾ ਨੂੰ। ਜਿਹੜੇ ਤਰੀਕਿਆਂ ਨਾਲ ਆਪਣੇ ਵਧੀਆ ਬਿਮਾਰੀ ਦਾ ਹੱਲ ਹੋਇਆ, ਸਾਡੇ ਸਭ ਤੋਂ ਟੌਪ ਤੇ ਰਿਜ਼ਲਟ ਸਾਡੇ ਵੀ ਤੇ ਸਾਡੇ ਏਰੀਏ ਦੇ ਵਿੱਚ ਵੀ ਹੋਰ ਵੀ ਜਿਹੜੇ ਭਰਾ ਵਰਤਦੇ ਆ ਬੈਕਟਾ ਵਾਈਪ ਦੇ ਆਏ ਆ। ਇੱਕ ਵਾਰ ਫੇਰ ਦੱਸ ਦਈਏ, ਜੇ ਤੇ ਬਿਮਾਰੀ ਆ ਗਈ ਆ ਇੱਕ ਲੀਟਰ ਕਿੱਲੇ ਦੀ ਡੋਜ਼, ਜੇ ਨਹੀਂ ਆਈ ਤਾਂ ਸੱਤ ਸੌ ਐਮ ਐਲ। ਤਰੀਕਾ ਤੁਹਾਨੂੰ ਦੱਸਿਆ ਹੀ, ਇਹ ਪਾਣੀ ਘੱਟ ਤੋਂ ਘੱਟ ਡੇਢ ਸੌ ਲੀਟਰ ਬਸ। ਕਾਪਰ ਨਾਲ ਕਿਸੇ ਨਾਲ ਵੀ ਨਾਮ ਨਹੀਂ ਰਲਣੀ ਇਹ ਤੇ ਇੱਕ ਮਾਈਸਿਨ ਗਰੁੱਪ ਨਾਲ ਨਹੀਂ ਰਲਣੀ। ਓਕੇ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।